ਤੁਸੀਂ ਦੇਖ ਰਹੇ ਹੋ ਬਲਵੰਤ ਸੰਮੇ ਵਾਲੀ ਲਾਈਵ ਵਿੱਚ ਆਪ ਸਭ ਦਾ ਅ ਜੀ ਸਦਨ ਪ੍ਰੈਸ ਕਨਫਰੰਸ ਕਰ ਰਹੇ ਹਾਂ ਇਹਦੇ ਬਾਰੇ ਸਭ ਜਾਣ ਕਰਦੇ ਆ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਮੁਕਸਰ ਸਾਹਿਬ ਸ਼੍ਰੀ ਤੁਸ਼ਾਰ ਗੁਪਤਾ ਜੀ ਵੀ ਵਿਸ਼ਾ ਨਿਰਦੇਸ਼ ਏਟ ਸਾਡੀ ਮੁਕਸਰ ਪੁਲਿਸ ਨੇ ਕਾਊਂਟਰ ਇੰਟੈਲੀਜੈਂਸ ਬਠਿੰਡਾ ਜ਼ੋਨ ਦੇ ਜੁਆਇੰਟ ਆਪਰੇਸ਼ਨ ਚ ਅਸੀਂ ਤਿੰਨ ਮੁਜਰਮਾਨੂ ਦਰਾਨੇ ਨਾਕਾਬੰਦੀ ਗ੍ਰਿਫਤਾਰ ਕਰਨ ਚ ਕਾਮਯਾਬ ਹੋਏ ਹਾਂ ਜਿਨ੍ਹਾਂ ਪਾਸੋਂ ਇੱਕ 30 ਬੋਰ ਪਿਸਤਲ ਤੇ ਚਾਰ ਜਿੰਦਾ ਰੌਂਦ ਬਰਾਮਦ ਹੋਏ ਨੇ ਇਹ ਸਾਰੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ ਇਹ ਬੰਬੀਹਾ ਗੈਂਗ ਤੋਂ ਸੰਬੰਧ ਰੱਖਦੇ ਨੇ ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਇਹਨਾਂ ਦਾ ਮੇਨ ਕਿੰਗ ਜਿਹੜਾ ਇਹਨਾਂ ਨੂੰ ਆਪਰੇਟ ਕਰਦਾ ਸੀ ਸੁਖਪ੍ਰੀਤ ਸਿੰਘ ਸ਼ੈਂਪੀ ਵਾਸੀ ਡੱਬ ਵਾਲੀ ਜ਼ਿਲ੍ਹਾ सिरसा ਹਰਿਆਣਾ ਦਾ ਰਹਿਣ ਵਾਲਾ ਇਹ ਇਹਨੂੰ ਅਰੈਸਟ ਕੀਤਾ ਤੇ ਇਹਦੇ ਕੋਲੋਂ ਇੱਕ ਦੇਸੀ ਕੱਟਾ ਬਰਾਮਦ ਹੋਇਆ ਇਹ ਜਿਹੜਾ ਸ਼ੈਂਪੀ ਹੈ ਇਹ ਜਸ ਬਾਈਬਲ ਜਿਹੜਾ ਇੱਕ ਗੈਂਗਸਟਰ ਹੈ ਜਿਹੜਾ ਕਿ ਵਿਦੇਸ਼ 'ਚ ਬੈਠਾ ਹੈ ਉਹਦੇ ਕੈਂਪ ਤੇ ਅੱਗੇ ኦਪਰੇਟ ਕਰਦਾ ਸੀ ਇਹਨਾਂ ਕੋਲੋਂ ਜਸ ਬਾਈਬਲ ਨਾਲ ਜਿਹੜੇ ਮੋਬਾਈਲ ਫੋਨ ਨਾਲੇ ਕੰਟੈਕਟ ਕਰਦਾ ਸੀ ਉਹ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਤੇ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਜਾਰੀ ਕੀਤੀ ਜਾਏਗੀ ਇਹਨਾਂ ਨੇ ਪਟਿਆਲਾ ਇੱਕ ਕਰਦੇ ਬਾਅਦ ਫਾਇਰਿੰਗ ਜ਼ਰੂਰ ਕੀਤੀ ਹੈ ਜਿਹੜੀ ਇਹਨਾਂ ਨੇ ਹੁਣ ਤੱਕ ਦੀ ਪੁੱਛਗਿੱਛ ਮੰਨੀ ਹੈ ਜੋ ਕਿ ਜਸ ਬਾਈਬਲ ਦੇ ਕੈਂਪ ਤੇ ਤੇ ਸ਼ੈਂਪੀ ਦੇ ਕੈਂਪ ਤੇ ਇਹਨਾਂ ਤਿੰਨਾਂ ਦੋਸ਼ੀਆਂ ਗੁਰਜੀਵਨ ਸਿੰਘ ਐਲੀਅਸ ਜੀਵਨ ਮਨਜਿੰਦਰ ਸਿੰਘ ਮਨੀ ਅਤੇ ਸੁਰਿੰਦਰ ਸਿੰਘ ਇਹਨਾਂ ਨੇ ਪਟਿਆਲੇ ਵਿਖੇ ਸਵਾਰਦਾਤ ਨੂੰ ਜ਼ਮ ਦਿੱਤਾ ਹਾਂਜੀ ਜਿਹੜਾ ਗੁਰਜੀਵਨ ਸਿੰਘ ਉਰਫ ਜੀਵਨ ਹੈ ਇਹਦੇ ਤੇ ਤਿੰਨ ਕ੍ਰਿਮੀਨਲ ਕੇਸ ਆਲਰੇਡੀ ਹੈਗੇ ਨੇ ਤੇ ਮਨ ਮਨਿੰਦਰ ਸਿੰਘ ਮਨੀ ਇਹ ਅਬੂਲ ਖਰਾਨੇ ਦਾ ਰਹਿਣ ਵਾਲਾ ਉਹਦੇ ਤੇ ਤਿੰਨ ਕੇਸ ਰਜਿਸਟਰਡ ਨੇ ਤੇ ਇੱਕ ਜਿਹੜਾ ਸੁਖਪ੍ਰੀਤ ਸ਼ੈਂਪੀ ਹੈ ਇੱਥੇ ਤੇ ਦੋ ਕੇਸੇ ਰਜਿਸਟਰਡ ਨੇ ਇਸ ਤੇ 1302 ਦਾ ਵੀ ਕੇਸ ਰਜਿਸਟਰਡ ਹੈ ਜਿਸ ਤੇ ਭਗੌੜਾ ਤੇ ਵਾਂਟਡ